ਭਾਜਪਾ ਨੂੰ ਉਸ ਵੇਲੇ ਵੱਡਾ ਝਟਕਾ ਲੱਗਦਾ ਕਿ ਜਦੋਂ ਹਲਕਾ ਭੋਆ ਦਾ ਪਰਿਵਾਰ ਜਿਹੜਾ ਹੈ, ਵੀਹ ਪਰਿਵਾਰ ਪਿੰਡ ਤੰਗੋਸ਼ਾਹ ਦੇ ਕਾਫੀ ਲੰਬਾ ਸਮਾਂ ਜਿਹੜਾ ਬੀਜੇਪੀ ਦੇ ਵਿੱਚ ਭੂਮਿਕਾ ਨਿਭਾਉਣ ਤੋਂ ਬਾਅਦ ਅੱਜ ਨਿਰਾਸ਼ਾ ਹੋਣ ਤੋਂ ਬਾਅਦ ਜਿਹੜਾ ਕਾਂਗਰਸ ਪਾਰਟੀ ਦਾ ਪੱਲਾ ਉਹਨਾਂ ਦੇ ਵੱਲੋਂ ਫੜਿਆ ਜਾਂਦਾ। ਤਾਂ ਦੱਸ ਦਈਏ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣਾ ਵੱਲੋਂ ਹਲਕਾ ਭੋਆ ਦਾ ਪਿੰਡ ਤੰਗੋਸ਼ਾਹ ਦੇ ਉਹਨਾਂ ਪਰਿਵਾਰਾਂ ਦਾ ਪੂਰਾ ਮਾਣ ਸਨਮਾਨ ਕੀਤਾ ਗਿਆ ਤੇ ਬਣਦੇ ਹੱਕ ਦੇਣ ਦਾ ਆਸ਼ਵਾਸਨ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ। ਤਾਂ ਦੱਸ ਦਈਏ, ਜਦੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣਾ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅਕਸਰ ਕਿਸੇ ਪਾਰਟੀ ਦੀ ਕਾਰਗੁਜ਼ਾਰੀ ਤੇ ਨੀਤੀਆਂ ਚੰਗੀਆਂ ਲੱਗਣ ਤੇ ਹੀ ਅਕਸਰ ਉਹ ਪਰਿਵਾਰ ਜਿਹੜੇ ਉਸ ਪਾਰਟੀ ਦਾ ਪੱਲਾ ਫੜਦੇ ਨੇ, ਜਿਸ ਕਰਕੇ ਕਾਫੀ ਲੰਬਾ ਸਮਾਂ ਪਿੰਡ ਤੰਗੋਸ਼ਾਹ ਦੇ ਲੋਕਾਂ ਵੱਲੋਂ ਜਿਹੜਾ ਬੀਜੇਪੀ ਦੇ ਵਿੱਚ ਜਿਹੜਾ ਪੱਲਾ ਫੜਿਆ ਗਿਆ ਸੀ, ਉਤੋਂ ਨਿਰਾਸ਼ ਹੋ ਕੇ ਅੱਜ ਕਾਂਗਰਸ ਪਾਰਟੀ ਦਾ ਪੱਲਾ ਫੜਿਆ ਨੇ, ਜਿੱਥੇ ਬਣਦੇ ਹੱਕ ਜਿਹੜੇ ਇਹਨਾਂ ਨੂੰ ਪਰਿਵਾਰਾਂ ਨੂੰ ਦਿੱਤੇ ਜਾਣਗੇ। ਦੂਜੇ ਪਾਸੇ ਜਦੋਂ ਜੁੜੇ ਹੋਏ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀਆਂ ਬੀਜੇਪੀ ਦੀਆਂ ਨੀਤੀਆਂ ਨੇ ਉਹ ਮਾਰੂ ਨੀਤੀਆਂ ਨੇ, ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨੇ, ਜੋ ਮਿਡਲ ਕਲਾਸ ਫੈਮਿਲੀ ਪਰਿਵਾਰਾਂ ਦੇ ਲਈ ਉਹ ਨੀਤੀਆਂ ਜਿਹੜੀਆਂ ਨਹੀਂ ਚੰਗੀਆਂ ਨੇ। ਇਸ ਕਰਕੇ ਉਹਨਾਂ ਤੋਂ ਨਿਰਾਸ਼ ਹੋ ਕੇ ਅੱਜ ਕਾਂਗਰਸ ਪਾਰਟੀ ਦਾ ਪੱਲਾ ਫੜਿਆ ਗਿਆ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣਾ ਵੱਲੋਂ ਉਹਨਾਂ ਪਰਿਵਾਰਾਂ ਦਾ ਜਿਹੜਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਕੀ ਕੁਝ ਕਹਿਣਾ ਹੈ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣਾ ਦਾ ਤੇ ਜੁੜੇ ਹੋਏ ਪਰਿਵਾਰ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ਬਾਨੀ।
ਦੇਖੋ, ਇਸ ਤਰ੍ਹਾਂ ਲੋਕੀ ਤਾਂ ਜੁੜਦੇ ਆ, ਬੰਦੇ ਦੀ ਕਾਰਗੁਜ਼ਾਰੀ ਅੱਛੀ ਹੋਏ ਤਾਂ ਜੁੜਦੇ ਆ, ਬੰਦੇ ਦੀ ਨੀਤੀਆਂ ਚੰਗੀਆਂ ਹੋਣ ਤਾਂ ਜੁੜਦੇ ਆ। ਔਰ ਮੇਰੇ ਵੱਲੋਂ ਜਿਸ ਤਰ੍ਹਾਂ ਸਾਡੇ ਮਾਸਟਰ ਜੀ ਨੇ ਪੜ੍ਹੇ ਲਿਖੇ ਲੈਕਚਰਰ ਰਿਟਾਇਰ, ਜਦੋਂ ਇਸ ਤਰ੍ਹਾਂ ਦੇ ਲੋਕ, ਇਸ ਤਰ੍ਹਾਂ ਦੇ ਬੁੱਧੀਜੀਵੀ ਜਿਹੜੇ ਜੁੜਨੇ ਸ਼ੁਰੂ ਹੋ ਜਾਣ ਤੇ ਸਮਝ ਲਓ ਕਿ ਆਪਣੇ ਆਪ ਸਾਰਾ ਪਲਟਾ ਵੱਜਣ ਵਾਲਾ ਹੈ। ਔਰ ਲੋਕਾਂ ਨੇ ਦੇਖੋ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਮੈਂ ਐਜ ਏ ਵਿਧਾਇਕ ਰਿਹਾ ਔਰ ਮੈਂ ਵਿਧਾਇਕ ਨਹੀਂ, ਮੈਂ ਲੋਕਾਂ ਦਾ ਸੇਵਾਦਾਰ ਰਿਹਾ। ਹੁਣ ਲੋਕਾਂ ਨੇ ਦੇਖਿਆ ਵੀ ਯਾਰ ਨਹੀਂ ਯਾਰ, ਇਹ ਤੋਂ ਵਧੀਆ ਐਮਐਲਏ ਨਹੀਂ ਸੀ ਕੋਈ ਵੀ। ਉਹ ਦੇਖੋ ਤੁਹਾਡੇ ਸਾਹਮਣੇ ਹੀ ਹੈ, ਇੱਕ ਹਾਰਿਆ ਹੋਇਆ ਵਿਧਾਇਕ, ਇੱਕ ਸੱਤਾਧਾਰੀ ਐਮਐਲਏ ਤੇ ਹੈ ਹੀ ਹੈ, ਜਿਹੜਾ ਕੈਬਨਿਟ ਦਾ ਵਜ਼ੀਰ ਹੋਏ, ਲੋਕੀ ਬਿਲਕੁਲ ਕੋਈ ਪਰਵਾਹ ਕੀਤੀ ਹੋਈ ਕਾਂਗਰਸ 'ਚ ਸ਼ਾਮਲ ਹੋ ਰਹੇ ਨੇ। ਔਰ ਲੋਕਾਂ ਨੇ ਕੰਪੈਰੀਜ਼ਨ ਕੀਤਾ ਵੀ ਸਤਾਰਾਂ ਤੋਂ ਬਾਈ ਕੀ ਸੀ ਤੇ ਬਾਈ ਤੋਂ ਹੁਣ ਪੱਚੀ ਅੱਜ ਤੱਕ ਕੀ ਹੋਇਆ। ਔਰ ਸਾਡੇ ਇਲਾਕੇ ਦੇ ਵਿੱਚ ਸੁਜਾਨਪੁਰ ਤੋਂ ਰਘੁਨਾਥ ਸਹਾਇਪੁਰੀ ਕੈਬਨਿਟ ਦੇ ਵਜ਼ੀਰ ਰਹੇ। ਦੇਖੋ, ਵਜ਼ੀਰ ਜਿਹੜੇ ਬੰਦਾ ਤੇ ਉਹ ਹਫ਼ਤੇ 'ਚ ਹੀ ਆਉਂਦਾ, ਫਿਰ ਉਹ ਜਿਹੜੇ ਪਿੰਡਾਂ 'ਚ ਜਾਣਾ ਹੁੰਦਾ ਹਫ਼ਤੇ ਤੋਂ ਬਾਅਦ ਜਾਂਦੇ ਆ, ਤੇ ਜਿਹੜੇ ਮੁਲਾਜ਼ਮ ਹੁੰਦੇ ਆ ਉਹਨਾਂ ਨੂੰ ਪਤਾ ਲੱਗ ਜਾਂਦਾ, ਚਾਹੇ ਬਿਜਲੀ ਬੋਰਡ ਹੋਏ, ਚਾਹੇ ਮੰਡੀ ਬੋਰਡ ਹੋਏ, ਚਾਹੇ ਪੀਡਬਲਯੂਡੀ ਹੋਏ, ਰਾਤੋਂ ਰਾਤ ਉਸ ਰੋਡ ਤੇ ਪੱਚ ਲੱਗ ਜਾਂਦੇ ਆ। ਔਰ ਅੱਜ ਸਵਾ ਤਿੰਨ ਸਾਲ ਸਰਕਾਰ ਬਣੀ ਦੀ ਹੋ ਗਈ ਆ। ਮੈਂ ਬੜਾ ਮਨ ਦੁਖੀ ਹੁੰਦਾ ਕਿ ਜਿੰਨੇ ਵੀ ਰੋਡ ਹੈ, ਦੇਖੋ ਇੱਕ ਟਾਈਮ ਪੀਰੀਅਡ ਹੁੰਦਾ ਹੈ ਰੋਡ ਦਾ ਪੰਜ ਸਾਲ, ਤੇ ਜੇ ਸਿਆਣਾ ਬੰਦਾ ਹੋਏ, ਮੈਂ ਪੰਜ ਸਾਲ ਮੈਂ ਕੱਢਿਆ, ਜਿਹੜਾ ਰੋਡਾਂ ਦੀ ਅਜੇ ਗਰੰਟੀ ਪੀਰੀਅਡ ਸੀ ਮੈਂ ਉਹ ਖਿੱਲਰ ਨਹੀਂ ਦਿੱਤੇ, ਮੈਂ ਪੱਚ ਲਾਈ ਜਾਂਦਾ ਰਿਹਾ। ਅੱਜ ਤੇ ਬਹੁਤ ਬੁਰਾ ਹਾਲ ਆ, ਅੱਜ ਤੇ ਰੋਡ ਦਾ ਕੋਈ ਨਾਂ ਹੀ ਨਹੀਂ ਹੈਗਾ ਵੀ ਰੋਡ ਹੈਗਾ। ਔਰ ਮੈਂ ਸਤਾਰਾਂ ਤੋਂ ਬਾਈ ਤੱਕ ਛੱਤੀ ਸੌ ਰਾਸ਼ਨ ਕਾਰਡ ਬਣਾਇਆ ਸੀ। ਬੜੀ ਅਫਸੋਸਨਾਕ ਗੱਲ ਕਹਿਣੀ ਪੈ ਰਹੀ ਹੈ ਵੀ ਇਸੇ ਮਹਿਕਮੇ ਦੇ ਮੰਤਰੀ ਹੋਏ, ਕਾਰਡ ਕੋਈ ਨਹੀਂ ਬਣਿਆ, ਕਾਰਡ ਕੱਟੇ ਗਏ ਹੈ। ਔਰ ਇਸੇ ਮਹਿਕਮੇ ਦਾ ਮੰਤਰੀ ਜੰਗਲਾਤ ਦਾ ਹੈ ਔਰ ਸਾਡੇ ਇਲਾਕੇ ਦੇ ਵਿੱਚ ਇਤਿਹਾਸਕ ਜਿਹੜੀ ਜੰਗਲਾਤ ਹੈ, ਜਿਹਨੂੰ ਅਸੀਂ ਵਰਲਡ ਸੈਂਚੁਰੀ ਕਹਿੰਦੇ ਹਾਂ, ਸੋਲਾਂ ਸੌ ਕਿੱਲੇ ਦੇ ਵਿੱਚ ਇੱਕ ਹੈ, ਚਾਰ ਸੌ ਕਿੱਲੇ ਦੇ ਵਿੱਚ ਇੱਕ ਹੈ ਔਰ ਕਦੀ ਵੀ ਸੱਠ ਸਾਲਾਂ 'ਚ ਕਿਤੇ ਅੱਗ ਨਹੀਂ ਲੱਗੀ। ਉਹ ਉਹਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ, ਜਿਹਦੇ ਵਿੱਚੋਂ ਖੜਸੋ ਟਾਹਲੀ ਔਰ ਜਿਹਦੇ ਵਿੱਚੋਂ ਖੈਰ ਵੱਢਿਆ ਗਿਆ। ਉਹ ਮੈਕਸਿਮਮ ਜਿਹੜਾ ਖੈਰ ਵਢਾਇਆ ਗਿਆ, ਇਹਨਾਂ ਚੋਂ ਵਢਾਇਆ ਗਿਆ। ਤੁਹਾਡੇ ਸਾਹਮਣੇ ਹੁਣ ਸਾਡੇ ਮੰਤਰੀ ਨੇ ਨਾ ਧਰਮਸੋਤ ਜੀ, ਉਹ ਸਾਬਤ ਕਰ ਦਿੱਤਾ ਹੋਣਾ ਕਿ ਪੰਜ ਸੌ ਰੁਪਏ ਇੱਕ ਬੂਟੇ ਦਾ ਵੱਢਣ ਦਾ ਲੈਂਦੇ ਰਿਹਾ ਤੇ ਬੂਟੇ ਵੱਢਣੇ ਆ। ਤੇ ਮੈਂ ਨਹੀਂ ਕਹਿੰਦਾ ਵੀ ਮੇਰੀ ਸਰਕਾਰ ਦੀ ਕੋਈ ਗੱਲ ਹੈ, ਮੈਂ ਕਹਿੰਦਾ ਕੋਈ ਵੀ ਮੰਤਰੀ ਕੋਈ ਵੀ ਆਪਣੀ ਡਿਊਟੀ ਠੀਕ ਨਹੀਂ ਦਿੰਦਾ ਤੇ ਉਹਨੂੰ ਬਰਖਾਸਤ ਕਰਨਾ ਚਾਹੀਦਾ। ਔਰ ਅੱਜ ਦੇਖ ਲਓ, ਅੱਜ ਨਵੀਂ ਖਬਰ ਆਈ ਆ ਕਿ ਕੇਜਰੀਵਾਲ ਨੇ ਦੋ ਮੰਤਰੀ ਜਿਹੜੇ ਆ ਉਹ ਦਿੱਲੀ ਸੱਦ ਲਏ। ਇਹ ਸੈਸ਼ਨ ਤੋਂ ਬਾਅਦ ਉਹ ਸਹੀ ਆ। ਉਹਦੇ ਵਿੱਚ ਇਹ ਹੈ ਵੀ ਜਿਹੜਾ ਬੰਦਾ ਜਿਹਦਾ ਰਿਪੋਰਟ ਕਾਰਡ ਠੀਕ ਨਹੀਂ, ਅੱਜ ਤੱਕ ਜਿਹਦੇ ਫੰਡ ਆਏ ਨੇ ਉਹ ਫੰਡ ਜਿਹੜੇ ਉਹਨਾਂ ਦੇ ਖਰਚ ਨਹੀਂ ਸਕੇ, ਤੋਂ ਮੈਨੂੰ ਲੱਗਦਾ ਵੀ ਆਉਣ ਵਾਲਾ ਟਾਈਮ ਜਿਹੜਾ ਜੋ ਇਹਨਾਂ ਝੂਠ ਬੋਲਿਆ ਉਹ ਸਭ ਜਿਹੜਾ ਸਾਬਤ ਹੁੰਦਾ ਜਾ ਰਿਹਾ, ਬਿਲਕੁਲ ਨਕਾਰ ਜਾਣੇ ਆ, ਲੋਕਾਂ ਨੇ ਨਕਾਰ ਦੇਣਾ ਉਹਨਾਂ ਨੂੰ। ਆਉਣ ਵਾਲਾ ਟਾਈਮ ਆਪੇ ਲੱਗ ਜਾਣ ਪਤਾ। ਤੇ ਮੈਂ ਜਿੰਨਾ ਵੀ ਮੇਰਾ ਪਰਿਵਾਰ ਵਧਿਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਜਿੰਨਾ ਵੀ ਤੁਹਾ ਮੇਰੇ ਵੱਲੋਂ ਤੁਹਾਡਾ ਮਾਣ ਸਨਮਾਨ ਜਿਹੜਾ ਉਹ ਦਿੱਤਾ ਜਾਏਗਾ, ਔਰ ਕੋਈ ਐਸੀ ਗੱਲ ਨਹੀਂ।
ਵਿਧਾਇਕ ਸਾਹਿਬ, ਅਹ, ਬਾਈ ਪਾਰਟੀ ਨੂੰ ਬੂਸਟ ਅਪ ਕਰਨ ਦੇ ਵਿੱਚ ਕੀ ਬੜਾ ਝੁਕਾਅ ਹੋ ਰਿਹਾ? ਜਿੱਥੇ ਯੂਥ ਜੁੜ ਰਿਹਾ, ਉੱਥੇ ਲੇਡੀਜ਼ ਵੀ ਬਹੁਤ ਜੁੜ ਰਹੀਆਂ।
ਦੇਖੋ, ਝੂਠ ਤੇ ਝੂਠ ਜਿਹੜਾ ਉਹਦੀ ਲਾਈਫ ਨਹੀਂ ਹੁੰਦੀ ਕੋਈ। ਇੱਕ ਵਾਰੀ ਤੋਂ ਵੱਧਦਾ ਫੁੱਲਦਾ, ਜਿਹਨੇ ਲੋਕਾਂ ਨੂੰ ਸਮਝ ਹੋ ਜਾਂਦੀ ਹੈ, ਫਿਰ ਉਹ ਘਟਣਾ ਸ਼ੁਰੂ ਹੋ ਜਾਂਦਾ। ਹੁਣ ਮੈਂ ਆਪਣੀ ਲਾਈਫ ਦੇ ਵਿੱਚ ਚੰਡੀਗੜ੍ਹ ਲੇਡੀ ਦਾ ਇਕੱਠ ਦੇਖਿਆ, ਕਦੀ ਨਹੀਂ ਮੈਂ ਇਹਨਾਂ ਇਕੱਠ ਦੇਖਿਆ। ਜਿਨ੍ਹਾਂ ਨੇ ਲੇਡੀ ਨੇ ਪ੍ਰਦਰਸ਼ਨ ਕੀਤਾ, ਪਾਣੀ ਦੀਆਂ ਫੁਹਾਰਾਂ ਵੱਜੀਆਂ, ਕੋਈ ਲੇਡੀ ਡਿੱਗੀਆਂ, ਪਰ ਤਾਂ ਵੀ ਉਹਨਾਂ ਪਰਵਾਹ ਨਹੀਂ ਕੀਤੀ। ਹੁਣ ਦੇਖ ਲਓ ਤੁਹਾਡੇ ਸਾਹਮਣੇ ਸਾਡਾ ਬਲਾਕ ਦਾ ਪ੍ਰਧਾਨ ਬੋਲਿਆ ਹਰਸ਼ ਜੀ, ਉਹਨੇ ਕਿਹਾ ਵੀ ਲੇਡੀ ਕਹਿੰਦੀ ਆ ਵੀ ਤੁਹਾਡੇ ਨਾਲ ਗੱਲ ਕਰਾਂਗੇ ਬਾਅਦ ਚ, ਪਹਿਲੇ ਛੱਤੀ ਹਜ਼ਾਰ ਰੁਪਇਆ ਦਿਓ ਸਾਡਾ, ਤਿੰਨ ਸਾਲ ਦਾ ਛੱਤੀ ਹਜ਼ਾਰ ਬਣਦਾ ਉਹ ਦਿਓ ਤੇ ਅੱਗੇ ਗੱਲ ਤੁਹਾਡੇ ਨਾਲ ਬਾਤ ਕਰਾਂਗੇ। ਸੋ ਮੈਨੂੰ ਲੱਗਦਾ ਵੀ ਕਿਸੇ ਨੇ ਵੀ ਇਹਨਾਂ ਨੂੰ ਵੜਨ ਨਹੀਂ ਦੇਣਾ ਪਿੰਡ ਦੇ ਵਿੱਚ, ਕਿਸਾਨਾਂ ਨਾਲ ਵਿਗਾੜ ਲਈ, ਮੁਲਾਜ਼ਮਾਂ ਨਾਲ ਵਿਗਾੜ ਲਈ, ਉਹ ਇਹਨਾਂ ਦੀ ਗੱਲ ਬਣਨੀ ਨਹੀਂ।
ਬੀਜੇਪੀ ਦੀਆਂ ਨੀਤੀਆਂ ਜਿਹੜੀਆਂ ਨੇ, ਸਾਡੇ ਪੇਂਡੂ ਲੋਕਾਂ ਨੂੰ ਇੰਨਾ ਪਤਾ ਨਹੀਂ ਵੀ ਉਹਨਾਂ ਦੀਆਂ ਨੀਤੀਆਂ ਕੀ ਨੇ। ਬੜੀਆਂ ਮਾਰੂ ਨੀਤੀਆਂ ਨੇ ਜਿਹੜੀਆਂ ਕਾਰਪੋਰੇਟ ਘਰਾਣੇ ਨੂੰ ਫਾਇਦਾ ਦੇ ਰਹੀਆਂ ਔਰ ਜਿਹੜਾ ਮੈਡੀਕਲ ਘਰਾਣਾ ਘਰਾਣੇ ਨੇ ਜਾਂ ਲੇਬਰ ਘਰਾਂ ਕਲਾਸੇ ਨੇ, ਉਹਨਾਂ ਵਾਸਤੇ ਵੀ ਇੰਨੀਆਂ ਵਧੀਆ ਪਾਲਿਸੀਆਂ ਨਹੀਂ। ਠੀਕ ਹੈ, ਆ ਪੰਜ ਕਿਲੋ ਆਟਾ ਕਣਕ ਦੇਣਾ ਹੈ, ਚਲੋ ਸਾਰੀਆਂ ਸਰਕਾਰਾਂ ਦਿੰਦੀਆਂ, ਲੇਕਿਨ ਰੋਜ਼ਗਾਰ ਦੀ ਜਿਹੜੀ ਪਾਲਿਸੀਆਂ ਇਹਨਾਂ ਦੇ ਪ੍ਰਤੀ ਬਹੁਤ ਘੱਟ ਆ। ਜਿਹੜੀਆਂ ਛੋਟੀਆਂ ਕੌਮਾਂ, ਦਲਿਤ ਕੌਮਾਂ ਨੇ, ਉਹਨਾਂ ਦੀ ਰਿਜ਼ਰਵੇਸ਼ਨ ਲਗਭਗ ਖਤਮ ਕਰ ਦਿੱਤੀ ਗਈ ਹੈ, ਪ੍ਰਾਈਵੇਟੇਸ਼ਨ ਵੱਲ ਜਿਹੜਾ ਸਰਕਾਰ ਧੱਕਦੀ ਪਈ ਹੈ। ਇਸ ਕਰਕੇ ਆਪਾਂ ਬੀਜੇਪੀ ਨੂੰ ਛੱਡ ਕੇ ਕਾਂਗਰਸ ਵਿੱਚ ਜੁਆਇਨ ਕਰਨ ਕੀਤਾ ਹੈ।
ਕਿੰਨਾ ਕਿੰਨੇ ਪਰਿਵਾਰ ਜਿਹੜੇ ਤੁਹਾਡੇ ਨਾਲ ਅੱਜ ਅਹ, ਵਿਧਾਇਕ ਸਾਹਿਬ ਦੇ ਨਾਲ ਜੁੜੇ ਨੇ?
ਇਹ ਘੱਟੋ ਘੱਟ ਇੱਥੋਂ ਵੀਹ ਪਰਿਵਾਰ ਮੈਂ ਆਪਣੇ ਅਹ, ਜੋੜੇ ਨੇ। ਇਸ ਤੋਂ ਪਹਿਲਾਂ ਵੀ ਜਿਹੜੇ ਸਾਰੀ ਜਨਤਾ ਬੈਠੀ ਹੈ, ਸਾਰੀ ਜੁੜੀ, ਅੱਜ ਹੀ ਜੁੜੀ ਹੈ, ਕਿਉਂਕਿ ਮੈਂ ਸਾਬਕਾ ਸਰਪੰਚ ਰਿਹਾ।
ਪਿੰਡ ਵਿੱਚ ਮੈਂ ਕੰਮ ਕੀਤੇ, ਉਹਦੇ ਬਦਲੇ ਲੋਕਾਂ ਨੇ ਮੈਨੂੰ ਅੱਜ ਪਿਆਰ ਦਿੱਤਾ, ਇਸ ਕਰਕੇ ਮੈਂ ਕਾਂਗਰਸ ਜੁਆਇਨ ਕੀਤੀ।
ਪਾਰਟੀਆਂ ਹੋਰ ਵੀ ਨੇ ਜੀ, ਬਟ ਤੁਸੀਂ ਅਹ, ਵਿਧਾਇਕ ਸਾਹਿਬ ਨਾਲ ਕਾਂਗਰਸ ਪਾਰਟੀ ਦਾ ਜਿਹੜਾ ਦਾਮਨ, ਕਿਹੜੀਆਂ ਖਾਸ ਗੱਲਾਂ ਨੂੰ ਦੇਖ ਕੇ ਤੁਸੀਂ?
ਮੈਂ ਕਹਿ ਮੈਂ ਕਹਿਣਾ ਵੀ ਮੈਂ ਮੇਰੀ ਉਮਰ ਸੱਠ ਸਾਲ ਹੋ ਗਈ ਹੈ, ਮੈਂ ਅਜਿਹਾ ਐਮਐਲਏ ਆਪਣੀ ਜ਼ਿੰਦਗੀ ਵਿੱਚ ਨਹੀਂ ਦੇਖਿਆ। ਮੈਂ ਪੜ੍ਹਿਆ ਲਿਖਿਆ ਬੰਦਾ, ਲੇਕਿਨ ਇਹੋ ਜਿਹਾ ਐਮਐਲਏ ਨਹੀਂ ਦੇਖਿਆ ਜਿਹੜਾ ਮੌਕੇ ਤੇ ਲੋਕਾਂ ਦੀ ਮਦਦ ਕਰਦਾ ਹੈ। ਔਰ ਐਮਐਲਏ ਸਾਹਿਬ ਨੇ ਇੰਨੀ ਮਦਦ ਕੀਤੀ ਹੈ ਲੋਕਾਂ ਦੀ, ਲੋਕਾਂ ਨੂੰ ਐਜੂਕੇਸ਼ਨ ਦੇ ਪੱਖ ਵਿੱਚ, ਜਿਹੜੇ ਬੱਚੇ ਗਰੀਬ ਸੀ ਉਹਨਾਂ ਬੱਚਿਆਂ ਨੂੰ ਮਦਦ ਕਰਕੇ ਉਹਨਾਂ ਨੂੰ ਐਜੂਕੇਸ਼ਨ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਬੱਚਿਆਂ ਦਾ ਮਕਾਨ ਨਹੀਂ ਸੀ ਮਿਲਦਾ, ਉਹਨਾਂ ਦਾ ਰੇਤਾ, ਬਜਰੀ ਤੇ ਸਰੀਆ ਤੇ ਨਗਦ ਪੈਸੇ ਦੇਣੇ ਮੌਕੇ ਤੇ। ਅਜਿਹੇ ਐਮਐਲਏ ਮੈਂ ਜ਼ਿੰਦਗੀ 'ਚ ਨਹੀਂ ਦੇਖੇ ਜਿਹੜੇ ਪੱਲਿਓਂ ਜੇਬ 'ਚੋਂ ਪੈਸੇ ਦੇਣੇ, ਸਰਕਾਰ ਦੀ ਉਡੀਕ ਨਹੀਂ ਕਰਦੇ ਵੀ ਸਰਕਾਰ ਦੀ ਪੈਸੇ ਆਉਣਗੇ ਤੇ ਲੋਕਾਂ 'ਚ ਵੰਡਾਂਗੇ। ਇਹ ਵੰਡਦੇ ਨੇ।
ਬਲਾਕ ਸਮਿਤੀ ਦੀਆਂ ਤੇ ਅਹ, ਪ੍ਰੀਸ਼ਦ ਦੀਆਂ ਜਿਹੜੀਆਂ ਇਲੈਕਸ਼ਨ ਆਉਣ ਵਾਲੇ, ਕੀ ਸੁਨੇਹਾ ਦੇਣਾ ਚਾਹੋਗੇ ਬਾਕੀ ਦੇ ਲੋਕਾਂ ਨੂੰ?
ਹਾਂਜੀ। ਦੇਖੋ, ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ ਜਿਹੜੇ ਇਲੈਕਸ਼ਨ ਹੋਣੀ ਹੈ, ਆਉਣ ਵਾਲਾ ਟਾਈਮ ਜਿਹੜਾ ਕਾਂਗਰਸ ਦਾ ਟਾਈਮ ਹੈ, ਇਸ ਕਰਕੇ ਲੋਕਾਂ ਨੇ ਮੈਨੂੰ ਲੱਗਦਾ ਬਹੁਤ ਵਧੀਆ ਸੀਟਾਂ ਨਾਲ ਬਲਾਕ ਸਮਿਤੀ ਜਿਹੜੀ ਜ਼ਿਲ੍ਹਾ ਪਰਿਸ਼ਦ ਜਿੱਤ ਕੇ ਪੰਜਾਬ ਦੇ ਵਿੱਚ ਆਏਗੀ। ਵੇਵ ਬਣ ਚੁੱਕੀ ਆ ਔਰ ਜੋਰਾਂ ਸ਼ੋਰਾਂ ਨਾਲ ਵੇਵ ਬਣਦੀ ਪਈ ਆ, ਬਹੁਤ ਵਧੀਆ। ਹੁਣ ਖਾਸ ਕਰਕੇ ਜਿਹੜਾ ਸਾਡਾ ਹਲਕਾ ਜੋਗਿੰਦਰਪਾਲ ਜੀ ਦਾ ਹਲਕਾ, ਬਹੁਤ ਵਧੀਆ ਹਲਕਾ ਵਿੱਚ ਇਹਨਾਂ ਦੀ ਪਰਫਾਰਮੈਂਸ ਚੱਲਦੀ ਪਈ ਹੈ। ਰੋਜ਼ ਦੇ ਰੋਜ਼ ਅਸੀਂ ਆਪਾਂ ਅਖਬਾਰਾਂ 'ਚ ਪੜ੍ਹਦੇ ਰਹਿੰਦੇ ਹਾਂ, ਜੋਗਿੰਦਰਪਾਲ ਜੀ ਨਾਲ ਅੱਜ ਵੀਹ ਪਰਿਵਾਰ ਦਾ ਰਲ ਗਿਆ, ਅੱਜ ਚਾਲੀ ਪਰਿਵਾਰ ਰਲਦੇ ਪਏ ਨੇ, ਕਾਫਲਾ ਵੱਧਦਾ ਪਿਆ। ਇਸ ਕਰਕੇ ਜ਼ਰੂਰ ਇਹਨਾਂ ਦੀ ਜਿੱਤ ਹੋਈ, ਕਾਂਗਰਸ ਪਾਰਟੀ ਦੀ ਜਿੱਤ।